ਕਈ ਵਾਰ ਫੋਟੋ ਉੱਤੇ ਹੀ ਕਹਾਣੀ ਆਣ ਖੜ੍ਹਦੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਉਤਾਰਨ ਦਾ ਇੱਕ ਫੈਸਲਾ ਹੋ ਰਿਹਾ ਹੈ। ਕਦੋਂ ਇਹ ਫੋਟੋ ਉਤਰੇਗੀ? ਤੇ ਸਵਾਲ ਹੈ ਕਿ ਸੀਐਮ ਦੀ ਫੋਟੋ ਉਤਾਰੀ ਹੀ ਕਿਉਂ ਜਾਏਗੀ? ਸਾਹਮਣੇ ਆ ਰਹੇ ਅਜਿਹੇ ਮਾਮਲੇ ਤੋਂ ਇਲਾਵਾ ਪੰਜਾਬ ਦੇ ਬੱਝੇ ਜਿਮਨੀ ਚੋਣ ਪਿੜ 'ਚੋਂ ਲੋਕ ਮੁੱਦਿਆਂ ਦੀ ਬਜਾਏ ਸਿਆਸੀ ਤੇ ਭਰਮਾਊ ਪੱਧਰ ਦੇ ਮੁੱਦੇ ਭਾਰੂ ਪੈ ਰਹੇ ਨੇ। ਸੋ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਅਜਿਹੇ ਮਸਲਿਆਂ ਉੱਤੇ ਜੁੜੇ ਨੇ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਮੁੱਖ ਮੰਤਰੀ ਦੀ ਫੋਟੋ ਦਾ ਕੀ ਵਿਵਾਦ ਹੈ ਤੇ ਚੋਣ ਮਾਹੌਲ ਚੋਂ ਲੋਕ ਮੁੱਦੇ ਕਿਉਂ ਗਾਇਬ ਨੇ, ਅਜਿਹਾ ਸਾਰਾ ਕੁਝ ਜੀ ਚਿੱਲਾ ਸਾਹਿਬ।
ਅਹ ਭਿੰਡਰ ਸਾਹਿਬ, ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ
ਜੀ
ਉਹਨਾਂ ਨੂੰ ਫੋਟੋਆਂ ਦਾ ਕਾਫੀ ਜ਼ਿਆਦਾ ਚਾਅ ਹੈ
ਜੀ
ਤੇ ਕੇਂਦਰ ਨੂੰ ਇਤਰਾਜ਼ ਹੈ।
ਓਕੇ।
ਕੇਂਦਰ ਨੂੰ ਇਸ ਕਰਕੇ ਇਤਰਾਜ਼ ਹੈ ਕਿ ਭਾਈ ਜਿਹੜੀ ਖਾਸ ਕਰਕੇ ਸਾਡੀਆਂ ਸਕੀਮਾਂ ਤੇ ਤੁਸੀਂ ਘੱਟੋ ਘੱਟ ਆਪਣੀਆਂ ਫੋਟੋਆਂ ਨਾ ਲਾਓ ਤੇ ਆਪਣੀਆਂ ਸਕੀਮਾਂ ਤੇ ਜਿਵੇਂ ਮਰਜ਼ੀ ਲਾਈ ਜਾਓ।
ਜੀ ਹੂੰ ਓਕੇ।
ਤੇ ਭਿੰਡਰ ਸਾਹਿਬ, ਕੇਂਦਰ ਦੀ ਸਹਾਇਤਾ ਤੋਂ ਬਿਨਾਂ, ਕੇਂਦਰ ਦੀ ਸਕੀਮ ਤੋਂ ਬਿਨਾਂ ਕੋਈ ਸਟੇਟ 'ਚ ਆਪਣੇ ਤੌਰ ਤੇ ਕੁਝ ਸਟੇਟ ਕਰ ਵੀ ਨਹੀਂ ਸਕਦਾ।
ਹੂੰ ਜੀ।
ਕੇਂਦਰ ਦੀ ਫੰਡਾਂ ਨਾਲ ਹੀ ਸਾਰਾ ਕੁਝ ਚੱਲਣਾ ਹੁੰਦਾ ਹੈ।
ਹੂੰ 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 ਜੀ।
ਜੇ ਪਿੱਛੇ ਵੀ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਇਹ ਕਣਕ ਵੰਡੀ ਜਾ ਰਹੀ ਸੀ, ਜਿਹੜੀ ਕਣਕ ਵੰਡੀ ਜਾਂਦੀ ਹੈ ਉਹਦੀ ਜਿਹੜੀ ਥੈਲੀ ਹੈ ਭਿੰਡਰ ਸਾਹਿਬ, ਉਹਦੇ ਤੇ ਵੀ ਭਗਵੰਤ ਸਿੰਘ ਮਾਨ ਦੀ ਵੱਡਕਾਰੀ ਫੋਟੋ ਹੈ ਜਿਹਦੇ ਜਿਹਦੇ 'ਚ ਕਣਕ ਪਾਈ ਹੁੰਦੀ ਹੈ, ਜਿਹੜੇ ਨੀਲੇ ਕਾਰਡ ਹੋਲਡਰ ਨੇ ਜਿਨ੍ਹਾਂ ਨੂੰ ਕਣਕ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਉਹਦੇ ਵੀ ਇਤਰਾਜ਼ ਆਇਆ ਆਇਆ ਸੀ ਸੈਂਟਰ ਵੱਲੋਂ।
ਜੀ, ਓਕੇ ਜੀ।
ਉਹਨਾਂ ਦਾ ਕਹਿਣਾ ਸੀ ਕਿ ਭਾਈ ਕਣਕ ਤਾਂ ਤੁਹਾਨੂੰ ਅਸੀਂ ਦੇ ਰਹੇ ਹਾਂ
ਹੂੰ ਜੀ,
ਤੇ ਤੁਸੀਂ ਫੋਟੋ ਆਪਣੀ ਲਾ ਰਹੇ ਹੋ। ਕਹਿਣ ਤੋਂ ਭਾਵ ਕਿ ਕਣਕ ਸਾਡੀ ਤੇ ਵਾਹਵਾ ਤੁਹਾਡੀ, ਸ਼ਾਬਾਸ਼ ਤੁਸੀਂ ਲੈ ਰਹੇ ਹੋ ਲੋਕਾਂ ਤੋਂ।
ਹੂੰ
ਤੇ ਇਸ ਕਰਕੇ ਉਦੋਂ ਵੀ ਇੱਕ ਵਾਰੀ ਇਹ ਹੋਇਆ ਸੀ ਵੀ ਜਿਹੜੀ ਫੋਟੋ ਹੈਗੀ ਹੈ ਕਣਕ ਦੀ ਥੈਲੀ ਵਾਲੀ, ਇਹਨੂੰ ਰੋਕੀ ਬੰਦ ਕੀਤੀ ਜਾਊਗੀ, ਨਹੀਂ ਤਾਂ ਫਿਰ ਸੈਂਟਰ ਨੇ ਕਹਿ ਤਿਆ ਸੀ ਭਾਈ ਅਸੀਂ ਤੁਹਾਨੂੰ ਕਣਕ ਨਹੀਂ ਦੇਵਾਂਗੇ।
ਓਕੇ ਜੀ।
ਤੇ ਇੱਕ ਦੂਜਾ ਮਾਮਲਾ ਭਿੰਡਰ ਸਾਹਿਬ ਜਿਹਦੀ ਅੱਜ ਮੀਡੀਆ ਦੇ ਇੱਕ ਹਿੱਸੇ 'ਚ ਚਰਚਾ ਵੀ ਹੋਈ ਹੈ, ਉਹ ਇਹ ਹੈ ਕਿ ਪੰਜਾਬ 'ਚ ਪੰਜਾਬ ਦੀ ਸਰਕਾਰ ਨੇ ਆਮ ਆਦਮੀ ਕਲੀਨਿਕ ਖੋਲ੍ਹੇ ਹੋਏ ਨੇ, ਲਗਭਗ ਅੱਠ ਸੌ ਸੱਤਰ ਅੱਠ ਸੌ ਅੱਸੀ, ਹੁਣ ਕੁਝ ਹੋਰ ਖੋਲ੍ਹੇ ਜਾਣੇ ਨੇ ਤੇ ਇਹਨਾਂ ਦੀ ਗਿਣਤੀ ਅਗਲੇ ਦਿਨਾਂ 'ਚ ਨੌ ਸੌ ਦੇ ਕਰੀਬ ਹੋ ਜੂਗੀ ਪੰਜਾਬ 'ਚ।
ਹੂੰ ਜੀ।
ਉੱਥੇ ਦਾਅਵਾ ਹੈ ਜਿਹੜੀ ਸਰਕਾਰ ਹੈ ਕਿ ਉਸ 'ਚ ਜਿਹੜਾ ਜਾਂਦਾ ਹੈ ਮਰੀਜ਼, ਉਹਨੂੰ ਸਾਰੇ ਪੈਂਤੀ ਜਾਂ ਚਾਲੀ ਤਰ੍ਹਾਂ ਦੇ ਉਹਨੂੰ ਮੁਫਤ ਟੈਸਟ ਕੀਤੇ ਜਾਂਦੇ ਨੇ, ਉੱਥੇ ਅੱਸੀ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਸਾਰਾ ਕੁਝ ਮੁਫਤ ਹੁੰਦਾ ਹੈ।
ਹੂੰ ਹੂੰ ਜੀ। ਹੂੰ ਜੀ
ਉਹਨੂੰ ਮਰੀਜ਼ ਜਿਹੜਾ ਜਾਂਦਾ ਹੈ ਉਹਨੂੰ ਦਵਾਈ ਬਾਹਰੋਂ ਨਹੀਂ ਲਿਖੀ ਜਾਂਦੀ, ਸਾਰੀ ਅੰਦਰੋਂ ਹੀ ਦਿੱਤੀ ਜਾਂਦੀ ਹੈ।
ਜੀ।
ਤੇ ਇਹ ਸਰਕਾਰ ਦਾ ਇਹ ਵੀ ਦਾਅਵਾ ਹੈ ਵੀ ਇਹ ਸਾਰਾ ਕੁਝ ਅਸੀਂ ਦਿੱਲੀ ਦੇ ਮਾਡਲ ਤੇ ਕਰ ਰਹੇ ਹਾਂ। ਦਿੱਲੀ 'ਚ ਮੁਹੱਲਾ ਕਲੀਨਿਕ ਚਲਾਏ ਜਾ ਰਹੇ ਸੀ ਤੇ ਉਹਦੇ ਆਧਾਰ ਤੇ ਇੱਥੇ ਜਿਹੜਾ ਆਮ ਆਦਮੀ ਕਲੀਨਿਕ ਹੈ, ਜਿਹੜੇ ਆਮ ਆਦਮੀ ਕਲੀਨਿਕ ਨੇ ਉਹਨਾਂ ਦੇ ਬਾਹਰ ਭਿੰਡਰ ਸਾਹਿਬ ਤੇ ਉਹਨਾਂ ਦੇ ਕਾਰਡਾਂ ਤੇ ਵੀ ਭਗਵੰਤ ਸਿੰਘ ਮਾਨ ਦੀ ਇੱਕ ਤਸਵੀਰ ਛਾਪੀ ਗਈ ਹੈ ਵੱਡੀ,
ਜੀ।
ਤੇ ਕੇਂਦਰ ਨੂੰ ਇੱਥੇ ਵੀ ਇਤਰਾਜ਼ ਹੈ।
ਹੂੰ ਹੂੰ ਜੀ।
ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਸਿਹਤ ਸੇਵਾਵਾਂ ਲਈ ਨੈਸ਼ਨਲ ਹੈਲਥ ਮਿਸ਼ਨ ਹੈ ਬਣਿਆ ਹੋਇਆ, ਉਹਦੇ ਉਹਦੇ ਰਾਹੀਂ ਪੈਸੇ ਸਾਰੇ ਸੈਂਟਰ ਸਰਕਾਰ ਦਿੰਦੀ ਹੈ, ਜਿੰਨੇ ਵੀ ਸਿਹਤ ਸੇਵਾਵਾਂ ਚੱਲਦੀਆਂ ਨੇ।
ਜੀ। ਹੂੰ ਜੀ।
ਜਿਹੜਾ ਸ਼ਹਿਰਾਂ 'ਚ ਹੈ ਭਿੰਡਰ ਸਾਹਿਬ, ਇਹਨੂੰ ਐਨ ਐਚ ਐਮ ਕਿਹਾ ਜਾਂਦਾ ਹੈ, ਨੈਸ਼ਨਲ ਹੈਲਥ ਮਿਸ਼ਨ, ਤੇ ਜਿਹੜਾ ਪਿੰਡਾਂ 'ਚ ਉਹਨੂੰ ਐਨ ਆਰ ਐਚ ਐਮ ਕਿਹਾ ਜਾਂਦਾ, national rural health mission, ਉਹ ਉਹ ਪਿੰਡਾਂ ਦਾ ਹੈਗਾ ਜੀ।
ਜੀ। Okay ਜੀ।
ਤੇ ਇਹਦੇ ਰਾਹੀਂ ਸਾਰਾ ਜਿਹੜਾ ਸੇਵਾਵਾਂ, ਭਾਵੇਂ ਆਸ਼ਾ ਵਰਕਰ ਨੂੰ ਜੋ ਕੋਈ ਦੇਣਾ ਹੁੰਦਾ ਹੈ ਕੰਟਰੀਬਿਊਸ਼ਨ ਉਹਦੇ ਕੰਮ ਦੀ, ਭਾਵੇਂ ਆਸ਼ਾ ਫੈਸੀਲਿਟੇਟਰ ਨੂੰ ਦੇਣੀ ਹੁੰਦੀ ਹੈ, ਭਾਵੇਂ ਏ ਐਨ ਐਮ ਨੇ, ਬਹੁਤ ਸਾਰੇ ਜਿਹੜਾ ਸਟਾਫ ਹੈ ਹਜ਼ਾਰਾਂ ਦੀ ਗਿਣਤੀ 'ਚ ਸਿਹਤ ਵਿਭਾਗ ਦਾ, ਉਹ N R N R M N H M ਇਹਨਾਂ ਦੇ ਅਧੀਨ, ਐਨ ਆਰ ਐਚ ਐਮ ਇਹਨਾਂ ਦੇ ਅਧੀਨ ਹੀ ਕੰਮ ਕਰ ਰਿਹਾ ਬਹੁਤ ਗਿਣਤੀ ਤੇ।
ਹੂੰ ਹੂੰ ਜੀ।
ਕਈ ਕਈ ਸਾਲਾਂ ਤੋਂ ਜਿਹੜੇ A N M G N M ਕੰਮ ਕਰ ਰਹੀਆਂ ਨੇ, ਬਾਰਾਂ ਬਾਰਾਂ ਸਾਲ ਹੋ ਗਏ, ਉਹਨਾਂ ਨੂੰ ਪੱਕਿਆਂ ਵੀ ਨਹੀਂ ਕੀਤਾ ਜਾ ਰਿਹਾ, ਕਿਉਂਕਿ ਸੈਂਟਰ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਤੇ ਰਾਜ ਸਰਕਾਰ ਹਮੇਸ਼ਾ ਜਦੋਂ ਪੱਕਾ ਹੋਣ ਦੀ ਗੱਲ ਕਰਦੇ ਨੇ, ਫਿਰ ਉਹ ਕਹਿੰਦੇ ਨੇ ਵੀ ਇਹ ਸੈਂਟਰ ਦੇ ਪ੍ਰੋਜੈਕਟ ਨੇ, ਕਿਸੇ ਸਟੇਟ 'ਚ ਇਹ ਮੁਲਾਜ਼ਮ ਜਿਹੜੇ ਪੱਕੇ ਨਹੀਂ ਹੋਏ।
ਜੀ। ਹੂੰ। ਜੀ।
ਪਰ ਜਦੋਂ ਫੋਟੋ ਲਾਉਣ ਦੀ ਵਾਰੀ ਆਉਂਦੀ ਹੈ, ਫਿਰ ਉਹ ਆਪਣੀ ਲਾ ਲੈਂਦੇ ਨੇ। ਹੁਣ ਭਗਵੰਤ ਸਿੰਘ ਮਾਨ ਦੀਆਂ ਫੋਟੋਆਂ ਜਿਹੜੀਆਂ ਸਾਰੇ ਆਮ ਆਦਮੀ ਕਲੀਨਿਕਾਂ 'ਚ ਲੱਗੀਆਂ ਹੋਈਆਂ ਨੇ ਤੇ ਉਹਨਾਂ ਨੂੰ ਪ੍ਰਚਾਰਿਆ ਵੀ ਬਹੁਤ ਜਾਂਦਾ ਹੈ ਰਾਜ ਸਰਕਾਰ ਵੱਲੋਂ।
ਹੂੰ ਜੀ ਜੀ।
ਇਸੇ ਆਧਾਰ ਤੇ ਜਿਹੜੇ ਸੈਂਟਰ ਸਰਕਾਰ ਸੀ, ਉਹਨਾਂ ਨੇ ਪੈਸੇ ਰੋਕ ਲਏ ਸੀ ਸਾਰੇ, ਜਿਹੜੇ ਸਿਹਤ ਵਿਭਾਗ ਨੂੰ ਖਾਸ ਕਰਕੇ ਐਨ ਐਚ ਐਮ ਨੂੰ ਮਿਲਦੇ ਨੇ।
ਹੂੰ। ਜੀ।
ਛੇ ਸੌ ਪੰਜਾਹ ਕਰੋੜ ਰੁਪਏ ਦੇ ਕਰੀਬ ਇਹ ਰਾਸ਼ੀ ਸੀ ਜਿਹੜੀ ਰੋਕੀ ਗਈ ਸੀ, ਤੇ ਗਿਆਰਾਂ ਸੌ ਕਰੋੜ ਰੁਪਏ ਦਾ ਇੱਕ ਹੋਰ ਵਿਸ਼ੇਸ਼ ਫੰਡ ਮਿਲਣੇ ਸੀ ਸਿਹਤ ਵਿਭਾਗ ਨੂੰ, ਉਹ ਵੀ ਨਹੀਂ ਮਿਲੇ ਸੀ।
ਓਕੇ।
ਕਹਿਣ ਤੋਂ ਭਾਵ ਕਿ ਦੋ ਹਜ਼ਾਰ ਕਰੋੜ ਦੇ ਨੇੜੇ ਤੇੜੇ ਜਿਹੜਾ ਪੈਸਾ ਹੈਗਾ ਸਿਹਤ ਵਿਭਾਗ ਦਾ ਜਿਹੜਾ ਉਹ ਰੁਕਿਆ ਹੋਇਆ ਸੀ ਭਿੰਡਰ ਸਾਹਿਬ ਪਿਛਲੇ ਲੰਮੇ ਸਮੇਂ ਤੋਂ।
ਹੂੰ। ਜੀ ਜੀ।
ਤੇ ਸੈਂਟਰ ਗੁਹਾਰ ਲਗਾ ਰਿਹਾ ਸੀ, ਮਿਲ ਕੇ ਵੀ ਆ ਰਹੇ ਸੀ ਕਦੇ ਅਧਿਕਾਰੀ ਕਦੇ ਮੰਤਰੀ ਕਿ ਭਾਈ ਸਾਨੂੰ ਪੈਸਾ ਦਿਓ, ਸਾਡੀਆਂ ਜਿਹੜੀਆਂ ਸਕੀਮਾਂ ਨੇ ਉਹ ਪ੍ਰਭਾਵਿਤ ਹੋ ਰਹੀਆਂ ਨੇ ਸਿਹਤ ਵਿਭਾਗ ਦੀਆਂ ਜਿਹੜੀਆਂ ਜਿਹੜੇ ਦਿੱਲੀ ਵਾਲੇ ਪੈਸੇ ਨਾਲ ਚੱਲਦੀਆਂ ਨੇ।
ਹੂੰ ਹੂੰ ਜੀ।
ਸੋ ਉਹਨਾਂ ਨੇ ਫਿਰ ਅੜਿੱਕਾ ਲਾ ਲਿਆ ਕਿ ਪਹਿਲਾਂ ਤੁਸੀਂ ਜਿਹੜੇ ਆਮ ਆਦਮੀ ਕਲੀਨਿਕ ਹੈ ਇਹਨਾਂ ਦਾ ਨਾਮ ਬਦਲੋ ਤੇ ਇੱਕ ਭਗਵੰਤ ਮਾਨ ਦੀ ਜਿਹੜੀ ਫੋਟੋ ਉਤਾਰੋ।
ਹੂੰ।
ਪਹਿਲਾਂ ਪੰਜਾਬ ਸਰਕਾਰ ਅੜੀ ਵੀ ਰਹੀ ਤੇ ਹੁਣ ਹੌਲੇ ਹੌਲੇ ਪੰਜਾਬ ਸਰਕਾਰ ਅੱਧੇ ਕੁ ਆਮ ਆਦਮੀ ਕਲੀਨਿਕਾਂ ਦਾ ਨਾਮ ਬਦਲਣ ਅਤੇ ਮੁੱਖ ਮੰਤਰੀ ਦੀ ਫੋਟੋ ਉਤਾਰਨ ਤੇ ਕਹਿੰਦੇ ਹੁਣ ਸਹਿਮਤੀ ਬਣ ਚੁੱਕੀ ਹੈ।
ਹੂੰ ਜੀ। ਓਕੇ।
ਸੂਤਰਾਂ ਦੇ ਸੂਤਰਾਂ ਦਾ ਇਹ ਕਹਿਣਾ ਹੈ ਕਿ ਲਗਭਗ ਜਿਹੜੀ ਅਧਿਕਾਰੀਆਂ ਦੀ, ਉੱਚ ਅਧਿਕਾਰੀਆਂ ਦੀ, ਦਿੱਲੀ ਦੇ ਤੇ ਪੰਜਾਬ ਦੇ ਸਿਹਤ ਵਿਭਾਗ ਨਾਲ ਸੰਬੰਧਿਤ ਉੱਚ ਅਧਿਕਾਰੀਆਂ ਦੀ ਮੀਟਿੰਗ ਹੋ ਚੁੱਕੀ ਹੈ ਤੇ ਫਾਈਲ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ ਵੀ ਠੀਕ ਹੈ, ਅਸੀਂ ਜਿਹੜੇ ਚਾਰ ਸੌ ਦੇ ਕਰੀਬ ਹੈਗੇ ਨੇ ਆਮ ਆਦਮੀ ਕਲੀਨਿਕ ਅੱਠ ਸੌ ਸੱਤਰ ਚੋਂ ਵੀ ਇਹਨਾਂ ਦੇ ਨਾਮ ਬਦਲ ਦਿੰਦੇ ਆ ਤੇ ਉਹਦਾ ਨਵਾਂ ਨਾਮ ਭਿੰਡਰ ਸਾਹਿਬ ਆਯੁਸ਼ਮਾਨ ਆਰੋਗ ਕੇਂਦਰ ਕਹਿੰਦੇ ਰੱਖਣ ਬਾਰੇ ਸਹਿਮਤੀ ਬਣ ਗਈ ਹੈ, ਕਿਉਂਕਿ ਆਯੁਸ਼ਮਾਨ ਦਾ ਬਹੁਤ ਪ੍ਰਚਾਰ ਕਰ ਰਿਹਾ ਸੈਂਟਰ।
ਹੂੰ ਓਕੇ। ਹੂੰ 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 ਜੀ।
ਤੇ ਭਗਵੰਤ ਮਾਨ ਦੀ ਫਿਰ ਜਿੱਥੇ ਆਮ ਆਦਮੀ ਕਲੀਨਿਕ ਦਾ ਨਾਮ ਬਦਲਿਆ ਜਾਊਗਾ, ਉੱਥੇ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਫੋਟੋ ਵੀ ਕਹਿੰਦੇ ਉਤਾਰਨ ਦਾ ਲਗਭਗ ਤੈਅ ਹੋ ਚੁੱਕਾ ਹੈ। ਅਗਲੇ ਦਿਨਾਂ 'ਚ ਇਹਦੇ ਅਮਲ ਸ਼ੁਰੂ ਹੋ ਜਾਏਗਾ ਤੇ ਕੇਂਦਰ ਦੀ ਟੀਮ ਵੀ ਆ ਕੇ ਜਿਹੜੀ ਇਹਦੀ ਚੈਕਿੰਗ ਵੀ ਕਰੂਗੀ।
ਹੂੰ, ਓਕੇ।
ਤੇ ਜਿਹੜਾ ਫਿਰ ਛੇ ਸੌ ਪੰਜਾਹ ਕਰੋੜ ਰੁਪਏ ਦਾ ਰੁਕਿਆ ਹੋਇਆ ਫੰਡ ਹੈ, ਕਹਿੰਦੇ ਸੈਂਟਰ ਦੀ ਨੇ ਜਿਹੜਾ ਸਹਿਮਤੀ ਪ੍ਰਗਟਾ ਦੀ ਵੀ ਉਹ ਜਾਰੀ ਕਰ ਦਾਂਗੇ ਅਸੀਂ ਸਾਰਾ, ਜਿਹੜਾ ਸੈਂਟਰ ਵਾਲੀਆਂ ਸਕੀਮਾਂ ਨੇ।
ਹੂੰ ਹੂੰ ਜੀ। ਜੀ ਜੀ।
ਪਹਿਲਾਂ ਵੀ ਜਿਹੜੇ ਸੈਂਟਰ ਦੇ ਤਹਿਤ ਹੀ ਸਾਰੇ ਲਗਭਗ ਚੱਲ ਰਹੇ ਨੇ, ਹੈਲਥ ਵੈਲਨੈਸ ਸੈਂਟਰ ਚੱਲ ਰਹੇ ਸੀ ਪਹਿਲਾਂ ਕੇਂਦਰੀ ਸਕੀਮਾਂ ਤਹਿਤ,
ਹੂੰ ਹੂੰ।
ਤੇ ਜਿਨ੍ਹਾਂ ਨੂੰ ਉਹਦਾ ਜਿਨ੍ਹਾਂ ਨੂੰ ਦਰਕਨਾਰ ਕਰਕੇ ਇੱਕ ਪਾਸੇ ਰੱਖ ਕੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਸੀ। ਬਹੁਤੀਆਂ ਥਾਵਾਂ ਤੇ ਤਾਂ ਜਿਹੜੇ ਪੁਰਾਣੇ ਚੱਲ ਰਹੇ ਸੈਂਟਰ ਸੀ ਪਿੰਡਰ ਸਾਹਿਬ, ਉਹਨਾਂ ਨੂੰ ਬੰਦ ਕਰਕੇ ਹੀ ਉੱਥੇ ਆਮ ਆਦਮੀ ਕਲੀਨਿਕ ਦਾ ਬੋਰਡ ਲਗਾ ਦਿੱਤਾ ਗਿਆ ਸੀ।
ਹੂੰ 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 ਜੀ ਜੀ।
ਸੋ ਹੁਣ ਜਿਹੜਾ ਇਹ ਨਾਂ ਬਦਲਣਾ ਹੈ ਤੇ ਫੋਟੋ ਉਤਰਨੀ ਹੈ ਮੁੱਖ ਮੰਤਰੀ ਸਾਹਿਬ ਦੀ, ਦੇਖੋ ਭਾਵੇਂ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਉਹਨਾਂ ਨੇ ਸਿੱਧੇ ਤੌਰ ਤੇ ਇਹਦੀ ਪੁਸ਼ਟੀ ਨਹੀਂ ਕੀਤੀ, ਉਹਨਾਂ ਨੇ ਕਿਹਾ ਕਿ ਨਾਂ 'ਚ ਕੀ ਰੱਖਿਆ ਹੈ, ਜਿਹੜੇ ਬਲਬੀਰ ਸਿੰਘ ਜੀ ਸਿਹਤ ਮੰਤਰੀ ਨੇ ਪੰਜਾਬ ਦੇ, ਕਿ ਨਾਂ 'ਚ ਕੀ ਰੱਖਿਆ ਹੈ, ਮਸਲਾ ਤਾਂ ਸਿਹਤ ਸਕੀਮਾਂ ਦੇਣ ਦਾ ਲੋਕਾਂ ਨੂੰ।
ਹੂੰ। ਹੂੰ, ਓਕੇ।
ਬਿਲਕੁਲ ਉਹਨਾਂ ਦੀ ਗੱਲ ਠੀਕ ਹੈ, ਪਰ ਪ੍ਰਸ਼ਨ ਤਾਂ ਬਣਦਾ ਹੈ ਕਿ ਜੇ ਨਾਂ 'ਚ ਨਹੀਂ ਕੁਝ ਰੱਖਿਆ ਫਿਰ ਪਹਿਲਾਂ ਨਾਂ ਬਦਲਣ ਦੀ ਲੋੜ ਕੀ ਸੀ ਭਾਈ?
ਹੂੰ, ਜੀ ਜੀ ਜੀ।
ਤੁਸੀਂ ਮੁਹੱਲਾ ਕਲੀਨਿਕ ਹੀ ਰੱਖ ਲੈਂਦੇ। ਦੇਖੋ ਆਮ ਆਦਮੀ ਪਾਰਟੀ ਦਾ ਨਾਂ ਹੈ ਤੇ ਆਮ ਆਦਮੀ ਕਲੀਨਿਕ, ਫਿਰ ਭਗਵੰਤ ਮਾਨ ਦੀ ਫੋਟੋ, ਲੋਕਾਂ ਨੂੰ ਭੁਲੇਖਾ ਤਾਂ ਜਾਂਦਾ ਹੈ ਨਾ ਕਿਤੇ ਕਿਤੇ, ਲੱਗ ਸੈਂਟਰ ਨੂੰ ਲੱਗਦਾ ਹੋਊਗਾ ਵੀ ਇਹ ਤਾਂ ਸਿਰਫ ਇਹੀ ਪ੍ਰਚਾਰ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਹੀ ਕਲੀਨਿਕ ਨੇ, ਨਾ ਕਿ ਸਰਕਾਰ ਦੇ।
ਹੂੰ, ਬਿਲਕੁਲ ਬਿਲਕੁਲ।
ਇਸ ਕਰਕੇ ਉਹਨਾਂ ਦਾ ਇਤਰਾਜ਼ ਵੀ ਵਾਜਬ ਹੈ। ਤੇ ਨੰਬਰ ਦੋ, ਪਿੰਡਰ ਸਾਹਿਬ, ਭਗਵੰਤ ਸਿੰਘ ਮਾਨ, ਤੁਸੀਂ ਪੁਰਾਣੀਆਂ ਉਹਨਾਂ ਦੀਆਂ ਕਿਤੇ ਕਲਿੱਪਾਂ ਕੱਢ ਕੇ ਦੇਖ ਲਓ, ਕਿੰਨਾ ਮਜ਼ਾਕ ਉਡਾਇਆ ਕਰਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਬਾਅਦ ਚ ਕੈਪਟਨ ਅਮਰਿੰਦਰ ਦਾ ਵੀ ਉਡਾਉਂਦੇ ਰਹੇ ਕਿ ਜੀ ਇਹਨਾਂ ਨੇ ਜਿਹੜੇ ਰਾਸ਼ਨ ਕਾਰਡ ਵਾਲੇ ਕਾਪੀਆਂ ਨੇ ਉਹਨਾਂ ਤੇ ਵੀ ਆਪਣੀਆਂ ਫੋਟੋਆਂ ਛਪਾ ਲਈਆਂ ਜੀ, ਇਹਨਾਂ ਨੇ ਐਂਬੂਲੈਂਸਾਂ ਤੇ ਵੀ ਛਪਾਈਆਂ ਹੋਈਆਂ ਨੇ ਜੀ, ਇਹਨਾਂ ਨੇ ਇੱਕ ਸੌ ਅੱਠ ਐਂਬੂਲੈਂਸ ਤੇ ਵੀ ਛਪਾਈ ਹੋਈ ਹੈ ਜੀ, ਇਹਨਾਂ ਨੇ ਬੱਸਾਂ ਤੇ ਵੀ ਛਪਾਈਆਂ ਹੋਈਆਂ ਨੇ, ਇਹਨਾਂ ਨੇ ਝੋਲਿਆਂ ਤੇ ਵੀ ਛਪਾਈਆਂ ਹੋਈਆਂ ਨੇ।
ਜੀ।
ਪਰ ਇਹ ਇਹ ਇੱਕ ਕਦਮ ਹੋਰ ਅੱਗੇ ਲੰਘ ਗਏ ਉਹਨਾਂ ਤੋਂ।
ਹੂੰ, ਜੀ ਜੀ। ਹੂੰ, ਜੀ ਜੀ।
ਚਾਹੀਦਾ ਤਾਂ ਇਹ ਸੀ ਨਾ, ਦੇਖੋ ਰਵਾਇਤੀ ਧਿਰਾਂ ਨੂੰ ਦਰਕਨਾਰ ਕਰਕੇ ਲੋਕਾਂ ਨੇ ਬਹੁਤ ਵੱਡੇ ਜਿਹੜਾ ਬਹੁਮਤ ਨਾਲ ਫਤਵਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਹੱਕ 'ਚ, ਤੇ ਫਿਰ ਜੇ ਤੁਸੀਂ ਵੀ ਫੋਟੋਆਂ ਦੇ ਇਰਦ ਗਿਰਦ ਹੀ ਘੁੰਮਣਾ ਭਾਈ, ਫਿਰ ਤੁਹਾਡੇ ਤੇ ਪੁਰਾਣੇ 'ਚ ਫਰਕ ਦੱਸੋ ਕੀ ਰਹਿ ਗਿਆ?
ਹੂੰ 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 ਜੀ ਜੀ। ਹੂੰ, ਜੀ।
ਜੇ ਜੇ ਤੁਸੀਂ ਦੂਜਿਆਂ ਦੀਆਂ ਫੋਟੋਆਂ ਤੇ ਨੁਕਤਾਚੀਨੀ ਕਰਦੇ ਰਹੇ ਹੋ ਕਿ ਨਹੀਂ ਜੀ ਫੋਟੋ ਲੱਗਣੀ ਨਹੀਂ ਚਾਹੀਦੀ, ਫਲਾਣੀ ਥਾਂ ਤੇ ਨਹੀਂ ਨਹੀਂ ਲੱਗਣੀ ਚਾਹੀਦੀ, ਧਮਕਾਣੀ ਥਾਂ ਤੇ ਨਹੀਂ ਨਹੀਂ ਲੱਗਣੀ ਚਾਹੀਦੀ, ਤੇ ਫਿਰ ਤੁਹਾਨੂੰ ਤਾਂ ਮਿਸਾਲ ਕਾਇਮ ਕਰਨੀ ਚਾਹੀਦੀ ਸੀ ਕਿ ਨਹੀਂ ਲਾਣੀ ਜੀ ਫੋਟੋ ਕੋਈ ਕਿਸੇ, ਜਿਵੇਂ ਹੁਣ ਸਰਦਾਰ ਭਗਤ ਸਿੰਘ ਦੀ ਲਾ ਦਿੰਦੇ ਜਿਨ੍ਹਾਂ ਨੂੰ ਆਦਰਸ਼ ਮੰਨਿਆ ਜਾ ਰਿਹਾ, ਕਿਸੇ ਹੋਰ ਕਿਸੇ ਕਿਸੇ ਦੀ ਲਾਈ ਜਾ ਸਕਦੀ ਸੀ, ਨਹੀਂ ਵੀ ਲਾਣੀ ਤਾਂ ਕੋਈ ਪੰਜਾਬ ਦੇ ਸੱਭਿਆਚਾਰ ਨੂੰ ਪੇਸ਼ ਕਰਦਾ ਕੋਈ ਤਸਵੀਰ ਅਜਿਹੀ ਲਾਈ ਜਾ ਸਕਦੀ ਸੀ ਹਰ ਥਾਂ ਤੇ।
ਹੂੰ, ਬੀ ਜੀ। ਹੂੰ, ਬਿਲਕੁਲ ਬਿਲਕੁਲ।
ਪਰ ਇਹ ਇਹ ਦੱਸੋ ਵੀ ਕਿਹੜੀ ਥਾਂ ਰਹਿ ਗਈ ਜਿੱਥੇ ਭਗਵੰਤ ਸਿੰਘ ਮਾਨ ਆਪਣੀ ਫੋਟੋ ਨਹੀਂ ਲਾ ਰਹੇ? ਅਖਬਾਰਾਂ 'ਚ ਦੇਖ ਲਓ ਪਿੰਡਰ ਸਾਹਿਬ, ਪੂਰੇ ਦੇ ਪੂਰੇ ਪੇਜ ਤੇ ਇਸ਼ਤਿਹਾਰ ਆਉਂਦੇ ਨੇ ਤੇ ਫੋਟੋ ਭਗਵੰਤ ਸਿੰਘ ਮਾਨ ਦੀ ਹੁੰਦੀ ਹੈ ਉਹਦੇ 'ਚ।
ਹੂੰ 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 ਬਿਲਕੁਲ।
ਕਈ ਵਾਰੀ ਜਿਹੜਾ ਸੰਬੰਧਿਤ ਮਹਿਕਮੇ ਦਾ ਵਜ਼ੀਰ ਹੁੰਦਾ ਹੈ ਉਹਦੀ ਫੋਟੋ ਵੀ ਗਾਇਬ ਹੋ ਜਾਂਦੀ ਹੈ।
ਹੂੰ, ਜੀ।
ਤੇ ਇਸੇ ਤਰ੍ਹਾਂ ਹੁਣ ਤੁਸੀਂ ਚੈੱਕ ਕਰ ਲਓ ਜਿਹੜਾ ਇਸ ਵਰੇ ਦਾ ਆਇਆ ਹੈ ਆਪਣੇ ਪੰਜਾਬ ਸਰਕਾਰ ਇੱਕ ਕੈਲੰਡਰ ਛਾਪਦੀ ਹੈ ਹਰ ਸਾਲ, ਉਸ ਕੈਲੰਡਰ ਤੇ ਵੀ ਕਿਸੇ ਵੇਲੇ ਭਗਵੰਤ ਸਿੰਘ ਮਾਨ ਇਤਰਾਜ਼ ਕਰਦੇ ਰਹੇ ਨੇ ਕਿ ਫੋਟੋਆਂ ਲਾਉਂਦੇ ਨੇ ਜੀ ਲੀਡਰ ਆਪਣੀਆਂ।
ਹੂੰ ਹੂੰ ਜੀ।
ਭਿੰਡਰ ਸਾਹਿਬ, ਨੌ ਫੋਟੋਆਂ, ਨੌ ਤਸਵੀਰਾਂ ਨੇ ਪੰਜਾਬ ਸਰਕਾਰ ਦੇ ਕੈਲੰਡਰ ਤੇ, ਜਿਹੜਾ ਵੀਹ ਸੌ ਚੌਵੀ ਦਾ ਮੇਰੇ ਸਾਹਮਣੇ ਦੀਵਾਰ ਤੇ ਲਟਕ ਰਿਹਾ ਹੈ, ਤੇ ਉਹਦੇ ਚੋਂ ਪੰਜ ਫੋਟੋਆਂ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੇ ਨੌ ਵਿੱਚੋਂ।
ਓਕੇ ਜੀ ਜੀ। ਹੂੰ ਜੀ ਜੀ ਜੀ।
ਤੇ ਫਿਰ ਆਪਾਂ ਦੂਜਿਆਂ ਦੀ ਆਲੋਚਨਾ ਤਾਂ ਕਰਦੇ ਹਾਂ, ਪਰ ਫਿਰ ਆਪ ਵੀ ਕੋਈ ਮਿਸਾਲ ਨਹੀਂ ਨਾ ਕਾਇਮ ਕਰਦੇ, ਆਪ ਵੀ ਉਸੇ ਰਾਹ ਤੇ ਤੁਰ ਜਾਂਦੇ ਆ ਜੀ।
ਹੂੰ, ਇਹੀ ਸਵਾਲ ਹੈ ਵੱਡਾ, ਬਿਲਕੁਲ।
ਫਿਰ ਤੁਹਾਡੇ ਤੇ ਭਾਈ ਨਵਿਆਂ 'ਚ ਫਰਕ ਕੀ ਹੈ? ਸੋ ਇਸ ਕਰਕੇ ਹੁਣ ਜਿਹੜੇ ਕਹਿੰਦੇ ਨੇ ਵੀ ਸੈਂਟਰ ਨੇ ਹੁਣ ਨਾਮ ਬਦਲਣੇ ਨੇ, ਮੈਨੂੰ ਲੱਗਦਾ ਹੈ ਵੀ ਇਹ ਜਿਵੇਂ ਉਹ ਕਹਿ ਜਾਂਦੇ ਨੇ ਮਰਦੀ ਨੇ ਅੱਖ ਚੱਬਿਆ।
ਹੂੰ
ਹੁਣ ਇਹ ਫੋਟੋਆਂ ਲਾਉਣ ਵਾਲਾ ਤੇ ਨਾਮ ਬਦਲਣ ਵਾਲਾ ਇੱਕ ਪੰਜਾਬ ਸਰਕਾਰ ਨੂੰ ਚੱਬਣਾ ਪੈਣਾ ਹੈ, ਕਿਉਂਕਿ ਬਹੁਤ ਵੱਡੀ ਰਾਸ਼ੀ ਜਿਹੜੀ ਰੋਕੀ ਹੋਈ ਹੈ ਸੈਂਟਰ ਨੇ, ਉਦੋਂ ਤੱਕ ਰਿਲੀਜ਼ ਨਹੀਂ ਕਰਨੀ ਜਦੋਂ ਤੱਕ ਨਾਂ ਨਹੀਂ ਬਦਲਣੇ।
ਹੂੰ ਹੂੰ ਹੂੰ
ਤੇ ਫਿਰ ਨਾਂ ਤਾਂ ਬਦਲਣੇ ਹੀ ਪੈਣਗੇ ਜੇ ਪੈਸੇ ਲੈਣੇ ਨੇ, ਤੇ ਸਰਕਾਰ ਕੋਲੇ ਆਪਣੇ ਤੌਰ ਤੇ ਇੰਨੇ ਸਰੋਤ ਹੈ ਨਹੀਂ ਵੀ ਉਹ ਸੈਂਟਰ ਨੂੰ ਦਰਕਿਨਾਰ ਕਰਕੇ ਸਾਰਾ ਕੁਝ ਆਪ ਕਰ ਲੈਣ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕਹਿਣ ਨੂੰ ਬਹੁਤ ਕੁਝ ਕਿਹਾ ਜਾ ਰਿਹਾ, ਪਰ ਭਿੰਡਰ ਸਾਹਿਬ ਕਰਜ਼ਾ ਕਿੰਨਾ ਨਵਾਂ ਲਿਆ ਜਾ ਚੁੱਕਿਆ ਪਿਛਲੇ ਢਾਈ ਸਾਲਾਂ 'ਚ, ਤੇ ਪਹਿਲੇ ਕਰਜ਼ੇ ਦੇ ਵਿਆਜ ਨੂੰ ਮੋੜਨ ਲਈ ਵੀ ਕਰਜ਼ਾ ਲੈਣਾ ਪੈ ਰਿਹਾ।
ਹੂੰ ਬਿਲਕੁਲ।
ਹਾਲਾਂਕਿ ਗਰੰਟੀਆਂ 'ਚ ਕਿਹਾ ਗਿਆ ਸੀ ਕਿ ਅਸੀਂ ਇੰਨੇ ਪੈਸੇ ਮਾਈਨਿੰਗ ਤੋਂ ਇਕੱਠੇ ਕਰਾਂਗੇ, ਇੰਨੇ ਸ਼ਰਾਬ ਤੋਂ ਕਰਾਂਗੇ, ਇੰਨਾ ਪੈਸਾ ਅਸੀਂ ਮੋੜਾਂਗੇ, ਨਵਾਂ ਕਰਜ਼ਾ ਨਹੀਂ ਲਵਾਂਗੇ, ਪਰ ਹੋ ਉਲਟ ਰਿਹਾ ਸਾਰਾ ਕੁਝ।
ਹੂੰ ਜੀ ਜੀ।
ਸੋ ਇਹ ਹੈ ਵੀ ਹੁਣ ਨਾਮ ਬਦਲੇ ਜਾਣਗੇ, ਆਮ ਆਦਮੀ ਕਲੀਨਿਕ ਦੇ ਨਾਮ ਬਦਲ ਕੇ ਆਯੁਸ਼ਮਾਨ ਆਰੋਗ ਕੇਂਦਰ ਇਹਨਾਂ ਦੇ ਨਾਂ ਰੱਖੇ ਜਾਣਗੇ। ਪਹਿਲੇ ਪਹਿਲੇ ਪੜਾਅ 'ਚ ਅੱਧਿਆਂ ਦੇ ਬਦਲ ਰਹੇ ਨੇ, ਤੇ ਫਿਰ ਅਗਲਿਆਂ ਨੇ ਫੇਰ ਦੁਬਾਰਾ ਪੈਸੇ ਰੋਕ ਲਏ ਤਾਂ ਮੈਨੂੰ ਲੱਗਦਾ ਦੂਜੇ ਅੱਧੇ ਦੇ ਅੱਧਿਆਂ ਦੇ ਵੀ ਬਦਲ ਲੈਣਗੇ ਫਿਰ।
ਹੂੰ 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 ਓਕੇ ਓਕੇ।
ਇਸ ਕਰਕੇ ਨਾ ਬਿਲਕੁਲ ਜਿਹੜੀ ਅਧਿਕਾਰੀਆਂ ਦੀ ਮੀਟਿੰਗ 'ਚ ਫੈਸਲਾ ਹੋ ਚੁੱਕਿਆ ਹੈ ਤੇ ਸਿਹਤ ਮੰਤਰੀ ਨੇ ਇਹਦਾ ਖੰਡਨ ਨਹੀਂ ਕੀਤਾ, ਭਾਵੇਂ ਪੁਸ਼ਟੀ ਵੀ ਨਹੀਂ ਕੀਤੀ, ਪਰ ਜਿਹੜਾ ਉਹਨਾਂ ਦਾ ਇਹ ਕਹਿਣਾ ਹੈ ਕਿ ਨਾਂ 'ਚ ਕੀ ਰੱਖਿਆ ਪਿਆ ਹੈ, ਇੱਕ ਕਿਸਮ ਦੀ ਉਹ ਉਹਨਾਂ ਦੀ ਸਹਿਮਤੀ ਹੈ ਕਿ ਹਾਂ ਬਿਲਕੁਲ ਇਹ ਜਿਹੜੇ ਬਦਲੇ ਜਾ ਰਹੇ।
ਹੂੰ ਜੀ। ਹੂੰ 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 ਜੀ ਜੀ ਬਿਲਕੁਲ। ਚੀਲਾ ਸਾਹਿਬ, ਦੂਜੇ ਬੰਨੇ ਆਪਾਂ ਚੋਣ ਅ, ਜਿਹੜਾ ਚੱਲ ਰਿਹਾ ਹੈ ਲੋ- ਵਿਧਾਨ ਸਭਾ ਦਾ ਜਿਮਨੀ ਪਿੜ, ਇਹਦੇ ਵਿੱਚ ਜਿਹੜੇ ਲੋਕ ਮੁੱਦੇ ਨੇ ਉਹ ਗਾਇਬ ਨੇ, ਸਿਆਸੀ ਤੇ ਉਹ ਭਰਮਾਊ ਪੱਧਰ ਦੇ ਮੁੱਦੇ ਉਹ ਵੱਡੇ ਪੱਧਰ ਤੇ ਭਾਰੂ ਪੈ ਰਹੇ ਨੇ।
ਤੇ ਜੀ
ਕੀ ਦੇਖਦੇ ਹਾਂ ਆਪਾਂ ਅਜਿਹਾ ਵਰਤਾਰਾ?
ਦੇਖੋ ਭਿੰਡਰ ਸਾਹਿਬ, ਜਿਹੜਾ ਇਹ ਮਾਲਵੇ ਵਾਲੀ ਬੈਲਟ ਹੈ, ਖਾਸ ਕਰਕੇ ਗਿੱਦੜਬਾਹਾ ਤੇ ਬਰਨਾਲਾ, ਇਹਨਾਂ ਦੋ ਹਲਕਿਆਂ 'ਚ ਕਿਸਾਨ ਜਥੇਬੰਦੀਆਂ, ਖਾਸ ਕਰਕੇ ਜਿਹੜਾ ਏਕਤਾ ਉਗਰਾਹਾਂ ਹੈ ਜਿਹਨੂੰ ਜੋਗਿੰਦਰ ਸਿੰਘ ਉਗਰਾਹਾਂ ਚਲਾਉਂਦੇ ਨੇ, ਉਹਨਾਂ ਵੱਲੋਂ ਤਾਂ ਕਿਸਾਨੀ ਦੇ ਮਸਲੇ ਤੇ ਜਿਹੜੇ ਮਜ਼ਦੂਰਾਂ ਦੇ ਮਸਲੇ, ਇਹਨਾਂ ਨੂੰ ਜ਼ਰੂਰ ਉਭਾਰਿਆ ਜਾ ਰਿਹਾ ਹੈ।
ਜੀ। ਹੂੰ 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 ਜੀ।
ਤੇ ਸਾਰੇ ਉਮੀਦਵਾਰ ਜਿਹੜੇ ਸਾਰੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਘਰੇ ਉਹਨਾਂ ਨੇ ਪੱਕੇ ਮੋ ਘਰਾਂ ਦੇ ਸਾਹਮਣੇ ਪੱਕੇ ਮੋਰਚੇ ਲਾਏ ਹੋਏ ਨੇ, ਰੋਜ਼ਾਨਾ ਜਿੰਦਾਬਾਦ ਮੁਰਦਾਬਾਦ ਹੁੰਦੀ ਆ।
ਹੂੰ ਹੂੰ ਜੀ ਜੀ।
ਪਰ ਜਿਹੜੀਆਂ ਚਲੋ ਕਿਸਾਨ ਜਥੇਬੰਦੀਆਂ ਨੇ ਤਾਂ ਆਪਣੀ ਗੱਲ ਕਰਨੀ ਹੈ, ਮਜ਼ਦੂਰਾਂ ਦੀ ਵੀ ਨਾਲ ਕਰਨੀ ਹੈ, ਪੰਜਾਬ ਦੀ ਵੀ ਕਰ ਲੈਂਦੇ ਨੇ ਉਹ, ਪਰ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਚੋਣ ਲੜਨ ਵਾਲੇ ਉਮੀਦਵਾਰ ਨੇ, ਉਹਨਾਂ ਦੇ ਭਾਸ਼ਣਾਂ ਤੋਂ, ਉਹਨਾਂ ਦੀਆਂ ਗੱਲਾਂ ਚੋਂ ਪੰਜਾਬ ਵੀ ਗਾਇਬ ਹੈ, ਪੰਜਾਬੀ ਵੀ ਗਾਇਬ ਹੈ, ਪੰਜਾਬੀਅਤ ਵੀ ਗਾਇਬ ਹੈ ਤੇ ਪੰਜਾਬ ਦੇ ਮੁੱਦੇ ਤੇ ਮਸਲੇ ਵੀ ਗਾਇਬ ਨੇ।
ਹੂੰ ਹਾਂ। ਹੂੰ ਹੂੰ ਜੀ।
ਉਹਨਾਂ ਨੂੰ ਲੱਗ ਕੋਈ ਜ਼ਿਆਦਾ ਉਹ ਇੱਕ ਦੂਜੇ ਦੇ ਇਲਜ਼ਾਮਬਾਜ਼ੀ ਕਰ ਕਰਕੇ ਜਿਹੜੇ ਅਸਲੀ ਮੁੱਦੇ ਨੇ ਪੰਜਾਬ ਦੇ, ਉਹਨਾਂ ਤੋਂ ਲੋਕਾਂ ਦਾ ਧਿਆਨ ਭਟਕਾ ਰਹੇ ਨੇ।
ਹੂੰ ਹੂੰ ਹੂੰ
ਤੇ ਜਿਹੜਾ ਸਾਡਾ ਮੀਡੀਆ ਹੈ, ਭਾਵੇਂ ਉਹ ਸੋਸ਼ਲ ਮੀਡੀਆ ਹੈ ਜਾਂ ਦੂਜਾ ਵੀ ਹੈ, ਉਹ ਵੀ ਲੱਗ ਜੇ ਕੋਈ ਸਵਾਲ ਕਰਦਾ ਹੈ ਜਿਹੜੇ ਲੀਡਰਾਂ ਨੂੰ ਜਾਂ ਉਮੀਦਵਾਰਾਂ ਨੂੰ, ਉਹ ਵੀ ਇੱਕ ਦੂਜੇ ਦੇ ਜਿਹੜੇ ਖਿਲਾਫ ਬੋਲੇ ਗਏ, ਦਿੱਤੇ ਗਏ ਬਿਆਨ ਹੁੰਦੇ ਨੇ, ਉਹਨਾਂ ਨੂੰ ਆਧਾਰ ਬਣਾ ਕੇ ਇਹ ਸਵਾਲ ਹੁੰਦੇ ਨੇ।
ਹੂੰ ਹੂੰ ਹਾਂ, ਲੋਕ ਮੁੱਦਿਆਂ ਨੂੰ ਨਹੀਂ ਖਰੀਦਿਆ ਜਾਂਦਾ, ਬਿਲਕੁਲ ਬਿਲਕੁਲ।
ਲੋਕ ਮੁੱਦਿਆਂ ਨੂੰ ਨਾ ਕੋਈ ਪ੍ਰਚਾਰਿਆ ਜਾ ਰਿਹਾ, ਨਾ ਪ੍ਰਸਾਰਿਆ ਜਾ ਰਿਹਾ, ਨਾ ਛਾਪਿਆ ਜਾ ਰਿਹਾ।
ਹੂੰ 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 ਜੀ।
ਤੇ ਇਸੇ ਕਰਕੇ ਹੁਣ ਦੇਖੋ ਤੁਹਾਨੂੰ ਪਰਸੋਂ ਜਿਹੜਾ ਪਰਸੋਂ ਚੌਥੇ ਇੱਕ ਬਿਆਨ ਆਇਆ ਸੀ ਰਵਨੀਤ ਬਿੱਟੂ, ਜਿਹੜੇ ਕੇਂਦਰੀ ਮੰਤਰੀ ਨੇ, ਅੱਜ ਕੱਲ੍ਹ ਬਹੁਤ ਚਰਚਾ 'ਚ, ਉਹਨਾਂ ਦੇ ਦੋ ਬਿਆਨ ਆਏ ਸੀ ਪਿੰਡਰ ਸਾਹਿਬ।
ਹੂੰ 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 ਜੀ।
ਇੱਕ ਬਿਆਨ ਉਹਨਾਂ ਦਾ, ਤਿੰਨ ਆਏ ਸੀ ਦੋ ਤੋਂ ਵੀ। ਇੱਕ ਬਿਆਨ 'ਚ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਕਿਸਾਨ ਨੇ, ਆਗੂ ਨੇ, ਖਾਸ ਕਰਕੇ ਤਾਲਿਬਾਨ ਨੇ, ਇਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਹੋਊਗੀ।
ਹੂੰ
ਦੂਜਾ ਬਿਆਨ ਉਹਨਾਂ ਦਾ ਭਿੰਡਰ ਸਾਹਿਬ ਆਇਆ ਸੀ ਕਿ ਪੋਸਤ ਤੇ ਅਫੀਮ ਦੀ ਜਿਹੜੀ ਖੇਤੀ ਹੈ ਪੰਜਾਬ 'ਚ ਹੋਣੀ ਚਾਹੀਦੀ, ਮੈਂ ਇਹਦੇ ਬਾਰੇ ਵੀ ਸੈਂਟਰ ਤੋਂ ਫੈਸਲਾ ਕਰਾਊਂਗਾ, ਉਹਨਾਂ ਨੇ ਕਿਹਾ।
ਹੂੰ ਹੂੰ ਹੂੰ
ਤੀਜਾ ਬਿਆਨ ਇੱਕ ਆਇਆ ਸੀ ਕਿ ਮੈਂ ਵੀ ਮੁੱਖ ਮੰਤਰੀ ਦਾ ਵੀਹ ਸੌ ਸਤਾਈ ਦਾ ਜਿਹੜਾ ਹੈਗਾ ਦਾਅਵੇਦਾਰ, ਅਹੁਦੇ ਦੇ ਉਮੀਦਵਾਰ ਦਾ, ਭਾਰਤੀ ਜਨਤਾ ਪਾਰਟੀ ਵੱਲੋਂ।
ਹੂੰ ਜੀ। ਹਾਂਜੀ ਹਾਂਜੀ। ਜੀ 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 ਬਿਲਕੁਲ।
ਤੇ ਦੇਖੋ ਜਿਹੜੇ ਦੋ ਮੁੱਦੇ ਸੀ, ਦੋ ਵੱਡੇ ਜਿਹੜੇ ਉਹਨਾਂ ਦੀਆਂ ਗੱਲਾਂ ਸੀ ਵੀ ਵੀ ਭਾਈ ਤੁਸੀਂ ਪੰਜਾਬ ਨੂੰ ਹੁਣ ਅਫੀਮ ਤੇ ਪੋਸਤ ਦੇ ਰਾਹ ਤੋਰ ਰਹੇ ਹੋ, ਹਾਲਾਂਕਿ ਚਰਚਾ ਦਾ ਵਿਸ਼ਾ ਹੈ ਇਹ, ਪਰ ਨਸ਼ਾ ਤਾਂ ਨਸ਼ਾ ਹੀ ਹੈ ਨਾ ਜੀ, ਆਪਾਂ ਉਹਦੀ ਹਮਾਇਤ ਤਾਂ ਨਹੀਂ ਨਾ ਕਰ ਸਕਦੇ।
ਹੂੰ ਜੀ ਬਿਲਕੁਲ। ਹੂੰ ਹੂੰ
ਪਰ ਤੇ ਕਿੰਨਾ ਮਹਿੰਗਾ ਨਸ਼ਾ ਹੈ, ਚਾਹੇ ਅਫੀਮ ਵੀ ਨੇ ਚਾਹੇ ਡੋਡੇ ਵੀ ਨੇ।
ਹੂੰ
ਆਪਾਂ ਤਾਂ ਇਹੀ ਕਹਾਂਗੇ ਨਾ ਵੀ ਨਸ਼ੇ ਤੋਂ ਬਚੋ ਭਾਈ, ਨਹੀਂ ਨਸ਼ਾ ਖਾਣਾ ਚਾਹੀਦਾ ਕਿਸੇ ਵੀ ਧਿਰ ਨੂੰ, ਕਿਸੇ ਵੀ ਬੰਦੇ ਨੂੰ।
ਹੂੰ ਹੂੰ ਜੀ ਜੀ। ਜੀ।
ਬਹੁਤ ਸਾਰੀਆਂ ਹੋਰ ਖੁਰਾਕਾਂ ਨੇ ਜਿਹੜੀਆਂ ਖਾਈਆਂ ਜਾ ਸਕਦੀਆਂ ਨੇ। ਉਹਨਾਂ ਦੀ ਦਲੀਲ ਸੀ ਕਹਿੰਦੇ ਜ਼ਿਆਦਾ ਕੰਮ ਕਰਦੇ ਨੇ ਅਫੀਮ ਤੇ ਡੋਡੇ ਖਾ ਕੇ, ਤੇ ਜੇ ਜ਼ਿਆਦਾ ਕੰਮ ਤਾਂ ਭਾਈ ਫਿਰ ਘੀ ਖਾ ਲਓ, ਦੁੱਧ ਪੀ ਲਓ, ਹੋਰ ਵੀ ਤਾਂ ਬਹੁਤ ਸਾਰੀ ਖੁਰਾਕ ਹੈ, ਕੋਈ ਫਲ ਖਾ ਲਓ, ਸਿਰਫ ਨਸ਼ੇ ਨਾਲ ਹੀ ਤਾਂ ਨਹੀਂ ਨਾ ਜ਼ਿਆਦਾ ਕੰਮ ਹੁੰਦਾ।
ਹੂੰ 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 ਹਾਂ ਬਿਲਕੁਲ। ਹੂੰ
ਇਸ ਬਾਰੇ ਕੋਈ ਜ਼ਿਆਦਾ ਜਿੰਨਾ ਉਹਦਾ ਵਿਰੋਧ ਹੋਣਾ ਸੀ ਨਹੀਂ ਹੋਇਆ।
ਹੂੰ ਜੀ।
ਦੂਜਾ ਉਹਨਾਂ ਦਾ ਜਿਹੜਾ ਸੀ ਬਿਆਨ ਕਿਸਾਨਾਂ ਬਾਰੇ, ਪਿੰਡਰ ਸਾਹਿਬ, ਉਹਨਾਂ ਦੇ ਵੀ ਕਿਸਾਨ ਜਥੇਬੰਦੀਆਂ ਨੇ ਤਾਂ ਭਾਵੇਂ ਕੁਝ ਥਾਵਾਂ ਤੇ ਉਹਨਾਂ ਦੇ ਪੁਤਲੇ ਸਾੜੇ ਨੇ, ਜਿੰਦਾਬਾਦ ਮੁਰਦਾਬਾਦ ਵੀ ਕੀਤੀ ਹੈ, ਖਾਸ ਕਰਕੇ ਚਲੋ ਜਿੰਦਾਬਾਦ ਤਾਂ ਕੀ ਕਰਨੀ ਹੈ, ਮੁਰਦਾਬਾਦ ਵੀ ਕੀਤੀ ਹੈ, ਪਰ ਰਾਜਨੀਤਿਕ ਜਿਹੜੇ ਬਾਕੀ ਧਿਰਾਂ ਨੇ ਉਹ ਉਸ ਉਸ ਤੇ ਉਸ ਬਾਰੇ ਵੀ ਚੁੱਪ ਨੇ।
ਜੀ। ਹੂੰ ਹੂੰ
ਤੇ ਜਿਹੜਾ ਤੀਜਾ ਬਿਆਨ ਸੀ ਨਾ ਜੀ ਉਹਨਾਂ ਦਾ, ਜਿਹੜਾ ਜਿਹਦਾ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਵੀ ਮੈਂ ਵੀ ਮੁੱਖ ਮੰਤਰੀ ਦਾ ਬਣਨਾ ਚਾਹੁੰਦਾ ਹੈ ਉਮੀਦਵਾਰ, ਤੇ ਉਹਦੇ ਬਾਰੇ ਫਿਰ ਧੜਾ ਧੜ ਉਹਦੇ ਬਿਆਨ ਦੇ ਸਬੰਧ 'ਚ ਟਿੱਪਣੀਆਂ ਆਉਣੀਆਂ ਸ਼ੁਰੂ ਹੋਈਆਂ।
ਹੂੰ ਸਿਆਸੀ ਧਿਰਾਂ ਵੱਲੋਂ ਜੀ।
ਬਿਲਕੁਲ ਜੀ, ਪਟਿਆਲੇ ਤੋਂ ਜਿਹੜੇ ਲੋਕ ਸਭਾ ਮੈਂਬਰ ਸੀ ਤੁਹਾਡੇ ਮੌਜੂਦਾ ਧਰਮਵੀਰ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਵੀ ਲੰਬਾ ਚੌੜਾ ਬਿਆਨ ਦਿੱਤਾ ਇਸ ਇਸ ਬਾਰੇ ਕਿ ਨਹੀਂ ਬਣ ਸਕਦੇ ਤੁਸੀਂ, ਇਹ ਕੀਤਾ ਹੈ ਜੀ ਤੁਸੀਂ, ਉਹ ਕੀਤਾ ਹੈ।
ਹਾਂਜੀ। ਜੀ ਜੀ ਜੀ। ਹੂੰ
ਤੇ ਫਿਰ ਦੂਜੀ ਕੱਲ੍ਹ ਜਿਹੜਾ ਹੈਗਾ ਪ੍ਰਚਾਰ ਦੇ ਦੌਰਾਨ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਜਲੰਧਰ ਤੋਂ ਸੰਸਦ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕਿਹਾ ਕਿ ਨੀਟੂ ਸ਼ਟਰਾਂ ਵਾਲਾ ਤਾਂ ਮੁੱਖ ਮੰਤਰੀ ਬਣ ਸਕਦਾ ਹੈ, ਪਰ ਰਵਨੀਤ ਬਿੱਟੂ ਮੁੱਖ ਮੰਤਰੀ ਨਹੀਂ ਕਦੇ ਪੰਜਾਬ ਦਾ ਬਣ ਸਕਦਾ।
ਹੂੰ ਹੂੰ ਓਕੇ ਜੀ।
ਦੱਸੋ ਭਿੰਡਰ ਸਾਹਿਬ ਵੀ ਇਹ ਕੋਈ ਗੱਲਾਂ ਨੇ, ਕੋਈ ਕਿਹੜਾ ਮੁੱਦਾ ਹੈ ਤੁਸੀਂ ਜਿਹਨੂੰ ਲੈ ਕੇ ਏਡੇ ਵੱਡੇ ਤੁਸੀਂ ਕੱਦਾਵਰ ਆਗੂ ਹੋ, ਪੰਜਾਬ ਦੇ ਮੁੱਖ ਮੰਤਰੀ ਰਹੇ ਹੋ ਤੁਸੀਂ।
ਹੂੰ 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 ਹੂੰ
ਚਲੋ ਠੀਕ ਹੈ ਉਹ ਸੈਂਟਰ 'ਚ ਵਜ਼ੀਰ ਨੇ, ਪਰ ਘੱਟੋ ਘੱਟ ਨੀਟੂ ਸ਼ਟਰਾਂ ਵਾਲੇ ਨਾਲ ਤਾਂ ਨਹੀਂ ਨਾ ਤੁਲਨਾ ਕੀਤੀ ਜਾ ਸਕਦੀ।
ਹੂੰ ਜੀ ਜੀ ਜੀ।
ਤੇ ਫਿਰ ਮੁੱਦਿਆਂ ਦੀ ਗੱਲ, ਹੁਣ ਕਿੰਨੇ ਪੰਜਾਬ ਦੇ ਮੁੱਦੇ ਨੇ, ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਨਸ਼ੇ ਨੇ, ਕਿਸਾਨੀ ਮਸਲੇ ਨੇ, ਮਜ਼ਦੂਰਾਂ ਦੇ ਮਸਲੇ ਨੇ, ਵਪਾਰੀਆਂ ਦੇ ਮਸਲੇ ਨੇ, ਹਰ ਵਰਗ ਦੇ ਤਾਂ ਮਸਲੇ ਨੇ ਇੱਥੇ, ਹਰ ਹਰ ਵਰਗ ਸੜਕਾਂ ਤੇ ਹੈ ਪੰਜਾਬ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਲੇ ਲੰਘੀ ਰਾਤ ਰਾਏ ਕਲਾਂ, ਰਾਏਕੀ ਕਲਾਂ ਦੇ ਵਿੱਚ ਅਜਿਹਾ ਤਰ੍ਹਾਂ ਵੱਖਰੀ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ।
ਜੀ ਜੀ ਬਿਲਕੁਲ ਜੀ, ਜਿੱਥੇ ਲਾਠੀ ਚਾਰਜ ਵੀ ਹੋਇਆ ਕਿਸਾਨਾਂ ਨੇ, ਉੱਥੇ ਪਨਗਰੇਨ ਦੇ ਇੰਸਪੈਕਟਰ ਤੇ ਇੱਕ ਹੋਰ ਮੁਲਾਜ਼ਮ ਨੂੰ ਘੇਰਿਆ ਹੋਇਆ ਸੀ, ਸੱਟਾਂ ਵੀ ਵੱਜੀਆਂ ਨੇ ਉੱਥੇ, ਦੋਵੇਂ ਧਿਰਾਂ ਦੇ ਪਰਚੇ ਵੀ ਦਰਜ ਹੋ ਗਏ ਨੇ ਦੋਵੇਂ ਕਿਸਾਨਾਂ ਤੇ, ਪੁਲਿਸ ਵੱਲੋਂ ਵੀ ਹੋਇਆ ਤੇ ਦੂਜਾ ਵੀ ਹੋਇਆ।
ਹਾਂਜੀ। ਹੂੰ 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 ਹੂੰ
ਸੋ ਕਿੰਨੇ ਮਾਮਲੇ ਨੇ, ਧਰਤੀ ਹੇਠ ਜਾ ਰਿਹਾ ਪੰਜਾਬ ਦਾ ਪਾਣੀ ਸਾਡਾ ਕਿੱਡਾ ਵੱਡਾ ਮਾਮਲਾ ਹੈ, ਪਲੀਤ ਹੋ ਰਿਹਾ ਵਾਤਾਵਰਣ ਸਾਡਾ ਕਿੱਡਾ ਵੱਡਾ ਮਾਮਲਾ ਹੈ, ਪੰਜਾਬ ਦੇ ਸਫਾਈ ਦੀ ਚੰਡੀਗੜ੍ਹ ਖੁੱਸ ਰਿਹਾ, ਪੰਜਾਬੀ ਬੋਲਦੇ ਇਲਾਕੇ ਖੁੱਸ ਰਹੇ ਨੇ, ਪੰਜਾਬ 'ਚ ਜਿਹੜਾ ਹੈਗਾ ਸ਼ਹਿਰੀਕਰਨ ਬਹੁਤ ਵੱਧ ਰਿਹਾ ਹੈ ਤੇ ਜਿਹੜੀ ਫਸਲਾਂ ਥੱਲਿਓਂ ਜ਼ਮੀਨ ਲਗਾਤਾਰ ਘਟਦੀ ਜਾ ਰਹੀ ਹੈ ਪੰਜਾਬ ਦੀ, ਤੇ ਪੰਜਾਬ ਦੀ ਬੇਰੁਜ਼ਗਾਰੀ ਕਿੰਨੀ ਹੈ, ਪੰਜਾਬ ਦੀ ਜਵਾਨੀ ਕਿਵੇਂ ਜਹਾਜ਼ ਭਰ ਭਰ ਕੇ ਵਿਦੇਸ਼ਾਂ ਨੂੰ ਤੁਰੀ ਹੋਈ ਹੈ।
ਹੂੰ ਜੀ। ਬਿਲਕੁਲ ਬਿਲਕੁਲ। ਚੰਡੀਗੜ੍ਹ ਖੁੱਸ ਰਿਹਾ ਪੰਜਾਬ ਤੋਂ। ਹੂੰ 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 ਜੀ। ਹੂੰ ਜੀ ਜੀ ਬਿਲਕੁਲ।
ਇਹ ਸਾਰੇ ਗੰਭੀਰ ਮਾਮਲੇ ਨੇ ਜਿਹੜੇ ਬੜੇ ਚਿੰਤਨ ਦਾ ਚਿੰਤਨ ਦੀ ਮੰਗ ਕਰਦੇ ਨੇ। ਤੇ ਕਿੰਨਾ ਪ੍ਰਵਾਸ ਪੰਜਾਬ 'ਚ ਹੋ ਰਿਹਾ ਬਾਹਰਲੇ ਰਾਜਾਂ 'ਚੋਂ, ਕਿੰਨੀਆਂ ਹੁਣ ਤੋਂ ਪੰਚਾਇਤ ਚੋਣਾਂ ਲੰਘ ਕੇ ਗਈਆਂ ਨੇ, ਕਿੰਨੀਆਂ ਥਾਵਾਂ ਤੇ ਪ੍ਰਵਾਸੀਆਂ ਦੇ ਜਿਹੜੇ ਪੰਚੀ ਸਰਪੰਚੀ ਚ ਉਮੀਦਵਾਰ ਵੀ ਸਾਹਮਣੇ ਆ ਗਏ।
ਹੂੰ ਜੀ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਇਹ ਸਾਰੇ ਮਾਮਲੇ ਤਾਂ ਹੈਗੇ ਨੇ। ਫਿਰ ਪੰਜਾਬੀ ਬੋਲਦੇ ਆ ਇਲਾਕਿਆਂ ਦਾ ਮਾਮਲਾ, ਸਤਲੁਜ ਯਮੁਨਾ ਲਿੰਕ ਨਹਿਰ ਪਾਣੀ ਸਾਡਾ ਕਿੱਡਾ ਜ਼ਰੂਰੀ ਹੈ ਸਾਡੀ ਖੇਤੀਬਾੜੀ ਲਈ, ਉਹ ਉਹ ਵਿੱਚ ਵਿਚਾਲੇ ਪਿਆ।
ਹੂੰ ਹੂੰ ਹੂੰ
ਕਿੰਨੀ ਦੇਰ ਤੋਂ ਜਿਹੜੀ ਸਾਡੀ ਰਾਜਧਾਨੀ ਹੈ ਚੰਡੀਗੜ੍ਹ, ਉਹਦੇ ਤੇ ਫਿਰ ਇਕੱਲਾ ਰਾਜਧਾਨੀ ਉਹ ਨਹੀਂ ਗਈ ਭਿੰਡਰ ਸਾਹਿਬ, ਉੱਥੇ ਜਿਹੜੇ ਅਧਿਕਾਰੀ ਨਿਯੁਕਤ ਹੁੰਦੇ ਨੇ ਉਹ ਲਗਾਤਾਰ ਸਾਡੀ ਗਿਣਤੀ ਘਟਦੀ ਜਾ ਰਹੀ ਹੈ ਪੰਜਾਬ ਦੀ, ਉੱਥੇ ਪੂਰੀ ਰੇਸ਼ੋ ਨਾਲ ਹੁਣ ਨਹੀਂ ਸਾਨੂੰ ਗਿਣਤੀ ਮਿਲ ਰਹੀ ਜਿੰਨੇ ਸਾਡੇ ਨਿਯੁਕਤ ਹੋਣੇ ਚਾਹੀਦੇ ਨੇ।
ਹੂੰ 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 ਜੀ ਜੀ ਬਿਲਕੁਲ।
ਫਿਰ ਭਾਖੜਾ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉੱਥੇ ਕਿਸੇ ਵੇਲੇ ਸਾਡੀ ਸਥਾਈ ਮੈਂਬਰਸ਼ਿਪ ਹੁੰਦੀ ਸੀ, ਉਹ ਖਤਮ ਕੀਤੀ ਜਾ ਚੁੱਕੀ ਹੈ।
ਹੂੰ ਜੀ ਜੀ।
ਹੋਰ ਬਹੁਤ ਸਾਰੇ ਮਾਮਲੇ ਨੇ, ਹੁਣ ਡੀਏਪੀ ਨਹੀਂ ਮਿਲ ਰਹੀ ਕਿਸਾਨਾਂ ਨੂੰ, ਪਰਾਲੀ ਦੇ ਧੜਾ ਧੜ ਪਰਚੇ ਦਰਜ ਹੋ ਰਹੇ ਨੇ।
ਹੂੰ
ਸੋ ਇਹ ਬਹੁਤ ਸਾਰੇ ਮਾਮਲੇ ਨੇ ਪੰਜਾਬ ਦੇ ਜਿਨ੍ਹਾਂ ਪ੍ਰਤੀ ਪੰਜਾਬੀਆਂ ਨੂੰ ਤੇ ਖਾਸ ਕਰਕੇ ਰਾਜਨੀਤਿਕ ਧਿਰਾਂ ਨੂੰ ਸਿਰ ਜੋੜਨ ਦੀ ਲੋੜ ਹੈ, ਚਿੰਤਨ ਕਰਨ ਦੀ ਲੋੜ ਹੈ ਤੇ ਚੋਣਾਂ 'ਚ ਇਹ ਮਾਮਲੇ ਉੱਭਰਨੇ ਚਾਹੀਦੇ ਨੇ।
ਹੂੰ ਹੂੰ ਬਿਲ ਬਿਲਕੁਲ ਬਿਲਕੁਲ।
ਪਰ ਹਰੇਕ ਚੋਣ ਪਿੜ 'ਚ ਭਾਵੇਂ ਹੁਣ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਚਾਰ ਹਲਕਿਆਂ ਦੀਆਂ ਜਾਂ ਆਮ ਚੋਣਾਂ ਹੁੰਦੀਆਂ ਨੇ, ਉਹਨਾਂ 'ਚੋਂ ਇਹ ਮਾਮਲੇ ਜਿਹੜੇ ਲਗਾਤਾਰ ਗਾਇਬ ਹੁੰਦੇ ਜਾ ਰਹੇ ਨੇ ਤੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰਕੇ ਜਿਹੜੇ ਇਹ ਮਾਮਲੇ ਨੇ, ਅਸਲੀ ਮਾਮਲੇ ਨੇ ਜਿਹੜੇ ਪੰਜਾਬ ਦੇ, ਜਿਹੜੇ ਪੰਜਾਬ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਨ੍ਹਾਂ ਦੀ ਚਰਚਾ ਹੋਣੀ, ਜਿਨ੍ਹਾਂ ਦਾ ਚਿੰਤਨ ਹੋਣਾ, ਜਿਨ੍ਹਾਂ ਦਾ ਹੱਲ ਹੋਣਾ, ਉਹਨਾਂ ਬਾਰੇ ਕੋਈ ਗੌਰ ਨਹੀਂ ਕਰ ਰਿਹਾ।
ਹੂੰ
ਬਸ ਸਿਰਫ ਡੰਗ ਟਪਾਈ ਕਰਕੇ ਜਿਹੜਾ ਹੈਗਾ ਇੱਕ ਦੂਜੇ ਤੇ ਇਲਜ਼ਾਮ ਕਰਕੇ ਲੋਕਾਂ ਦੇ ਜਿਹੜੇ ਅਸਲੀ ਮਸਲੇ ਨੇ ਉਹਨਾਂ ਤੋਂ ਧਿਆਨ ਖਿੱਚਿਆ ਜਾ ਰਿਹਾ।
ਹੂੰ
ਕਿੰਨੀ ਮਹਿੰਗਾਈ ਵੱਧ ਗਈ ਪਿੰਡੂ ਸਾਹਿਬ, ਜੇ ਰਸੋਈ ਵਾਲੇ ਬਜਟ ਵੱਲ ਦੇਖੀਏ, ਜਿਹੜੇ ਜਿਹੜਾ ਇੱਕ ਪਰਿਵਾਰ ਦਾ ਕਿਸੇ ਦਾ ਪੰਜ ਹਜ਼ਾਰ ਰੁਪਏ ਦਾ ਸਮਾਨ ਆਉਂਦਾ ਸੀ ਅੱਜ ਤੋਂ ਦੋ ਸਾਲ ਪਹਿਲਾਂ, ਹੁਣ ਪੰਦਰਾਂ ਹਜ਼ਾਰ ਰੁਪਏ ਦਾ।
ਹੂੰ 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 ਜੀ ਬਿਲਕੁਲ ਜੀ ਜੀ।
ਤੇ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਵੱਲ ਬਹੁਤ ਗੌਰ ਕਰਨ ਦੀ ਲੋੜ ਸੀ, ਪਰ ਨਹੀਂ ਹੋ ਰਿਹਾ। ਤੇ ਚਾਰੇ ਥਾਵਾਂ ਤੇ ਭਾਵੇਂ ਤਿਕੋਣੇ ਮੁਕਾਬਲੇ ਨੇ, ਪਰ ਮੁੱਦਿਆਂ ਦੀ ਗੱਲ ਉੱਥੋਂ ਗਾਇਬ ਹੈ ਤੇ ਸਿਰਫ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ, ਇਲਜ਼ਾਮਬਾਜ਼ੀ, ਇੱਕ ਦੂਜੇ ਦੀ ਕਿਰਦਾਰ ਕੁਸ਼ੀ, ਅਜਿਹਾ ਕੁਛ ਉੱਥੇ ਹੋ ਰਿਹਾ ਜੀ।
ਹੂੰ ਜੀ ਜੀ ਬਿਲਕੁਲ। ਖੈਰ, ਪੰਜਾਬ ਕਈ ਪੱਖਾਂ ਉੱਤੇ ਉਹਦੇ ਉੱਤੇ ਹਲੂਣਾ ਦੇਣ ਦੀ ਲੋੜ ਹੈ। ਜਿੰਨਾ ਚਿਰ ਲੋਕ ਖੁਦ ਨਹੀਂ ਉੱਠਣਗੇ ਤਾਂ ਜਿਹੜੀਆਂ ਸਿਆਸੀ ਧਿਰਾਂ ਨੇ ਉਹ ਓਨਾ ਚਿਰ ਨਹੀਂ ਜਾਗਣਗੀਆਂ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡੂ ਸਾਹਿਬ।
e-Mission Punjabi.